ਬੋਸਟਨ ਤੋਂ ਇੱਕ ਇਮੀਗ੍ਰੇਸ਼ਨ ਅਟਾਰਨੀ ਨਿਕੋਲ ਮੈਕਰੋਨੀ, ਉਹਨਾਂ ਨੇ ਆਪਣਾ ਐਕਸਪੀਰੀਅੰਸ ਇੱਕ ਮੀਡੀਆ ਆਊਟਲੈਟ ਦੇ ਨਾਲ ਸ਼ੇਅਰ ਕੀਤਾ। ਉਹ ਕਹਿੰਦੇ ਜੀ, ਮੈਂ ਇਮੀਗ੍ਰੇਸ਼ਨ ਦੀ ਵਕੀਲ ਹਾਂ ਤੇ ਮੈਂ ਯੂਐਸ ਬੋਰਨ ਆ, ਬੋਸਟਨ ਦੇ ਵਿੱਚ ਆਪਣੀ ਪ੍ਰੈਕਟਿਸ ਕਰਦੀ ਹਾਂ ਔਰ ਮੈਨੂੰ ਇੱਕ ਚਿੱਠੀ ਆਈ, notice of termination of parole, ਵੀ ਤੁਹਾਡਾ ਪੈਰੋਲ ਜਿਹੜਾ ਹੈਗਾ ਉਹ ਖਤਮ ਹੋ ਗਿਆ ਤੇ ਤੁਸੀਂ ਹੁਣ ਬੈਟਰ ਇਹ ਹੈ ਵੀ ਸੈਲਫ ਡਿਪੋਰਟ ਹੋ ਜਾਓ, ਆਪਣੇ ਆਪ ਇਸ ਕੰਟਰੀ ਨੂੰ ਛੱਡ ਕੇ ਚਲੇ ਜਾਓ। ਜੇ ਤੁਸੀਂ ਇੱਥੇ ਰਹੇ ਤਾਂ ਜਿਹੜੀ ਅਮਰੀਕਾ ਦੀ ਸਰਕਾਰ ਹੈ ਉਹ ਤੁਹਾਨੂੰ ਲੱਭ ਲੇਗੀ ਤੇ ਉਸ ਤੋਂ ਬਾਅਦ ਤੁਹਾਨੂੰ ਫੜ ਕੇ ਜ਼ਬਰਦਸਤੀ ਜਿਹੜਾ ਹੈ ਉਹ ਡੀਪੋਰਟ ਕੀਤਾ ਜਾਏਗਾ। ਕਹਿੰਦੇ ਮੈਂ ਉੱਪਰ ਦੇਖਿਆ notice of termination of parole, ਕਹਿੰਦੇ ਮੈਂ ਕਿਹਾ ਵੀ ਇਹਨੂੰ ਭਾਈ ਜਿਹੜੀ ਫਾਈਲ ਦੇ ਵਿੱਚ ਹੈਗਾ ਇਹਨੂੰ ਫਾਈਲ ਕਰ ਦਿਓ, ਕਿਸੇ ਜਿਹੜਾ ਉਹਨਾਂ ਦਾ ਕਲਾਇੰਟ ਹੈ ਉਹਦਾ ਆਇਆ ਹੋਣਾ। ਲੇਕਿਨ ਜਦੋਂ ਕਹਿੰਦੇ ਫਿਰ ਮੈਂ ਧਿਆਨ ਦੇ ਨਾਲ ਵੇਖਿਆ, ਉਹ ਪੈਰੋਲ ਮੇਰੇ ਨਾਮ ਤੇ ਆਇਆ ਹੋਇਆ ਸੀ। ਉਹ ਕਹਿੰਦੇ ਮੈਂ ਯੂਐਸ ਬੋਰਨ ਆ, ਮੈਂ ਅਮਰੀਕਾ ਦੀ ਸਿਟੀਜ਼ਨ ਆ, ਨਿਕੋਲ ਮੈਕਰੋਨੀ। ਉਹ ਕਹਿੰਦੇ ਮੈਨੂੰ ਇਮੀਗ੍ਰੇਸ਼ਨ ਨੇ ਇਹ ਭੇਜੀ ਹੈ ਚਿੱਠੀ ਵੀ ਤੂੰ ਭਾਈ ਸੈਲਫ ਡੀਪੋਰਟ ਹੋ ਜਾ। ਜਦੋਂ ਉਹਨਾਂ ਨੇ ਇਹ ਸਾਰੀ ਜਿਹੜੀ ਚੀਜ਼ ਹੈ ਇੱਕ ਮੀਡੀਆ ਆਊਟਲੈਟ ਦੇ ਨਾਲ ਸਾਂਝੀ ਕੀਤੀ ਤਾਂ ਉਸ ਤੋਂ ਬਾਅਦ ਬਹੁਤ ਸਾਰੇ ਲੋਕ ਅੱਗੇ ਆਏ ਜਿਹੜੇ ਕਿ ਮੈਸੇਚਿਊਸੈਟਸ ਤੋਂ, ਐਰੀਜ਼ੋਨਾ ਤੋਂ, ਕਨੈਟੀਕਟ ਤੋਂ, ਵੱਖਰੀ ਵੱਖਰੀ ਹੋਰ ਸਟੇਟਸ ਤੋਂ। ਉਹ ਕਹਿੰਦੇ ਭਾਈ ਅਸੀਂ ਵੀ ਅਮਰੀਕਾ ਦੇ ਵਿੱਚ ਜੰਮੇ ਆ, ਅਸੀਂ ਵੀ ਅਮਰੀਕਨ ਸਿਟੀਜ਼ਨ ਆ, ਸਾਡੇ ਕੋਲੇ ਵੀ ਪਾਸਪੋਰਟ ਹੈ ਤੇ ਸਾਨੂੰ ਵੀ ਇਹ ਨੋਟਿਸ ਆਈ ਜਾ ਰਹੇ ਨੇ। ਸੋ ਹੈਰਾਨੀ ਦੀ ਗੱਲ ਇਹ ਹੈ, ਬਹੁਤ ਸਾਰੇ ਜਿਹੜੇ ਅਮਰੀਕਾ ਦੇ ਜੰਮਪਲ ਲੋਕ ਨੇ ਜਾਂ ਫਿਰ ਉਹਨਾਂ ਦੇ ਕੋਲੇ ਨੈਚੁਰਲਾਈਜੇਸ਼ਨ ਜਿਹੜੀ ਹੈਗੀ ਆ, ਉਹ ਯੂਐਸ ਸਿਟੀਜ਼ਨ ਨੇ ਤੇ ਉਹਨਾਂ ਨੂੰ ਵੀ ਚਿੱਠੀਆਂ ਆ ਰਹੀਆਂ ਨੇ ਵੀ ਤੁਹਾਡੇ ਪੈਰੋਲ ਜਿਹੜੇ ਨੇ ਉਹ ਖਤਮ ਕੀਤੇ ਜਾ ਰਹੇ ਨੇ ਤੇ ਤੁਸੀਂ ਆਪਣਾ ਬੋਰੀਆ ਬਿਸਤਰਾ ਬੰਨੋ ਤੇ ਤੁਸੀਂ ਸੈਲਫ ਡੀਪੋਰਟ ਹੋ ਜਾਓ। ਹੁਣ ਈਮੇਲਸ ਜਿਹੜੀਆਂ ਨੇ ਇਹ ਸਿਟੀਜ਼ਨਸ ਕੋਲੇ ਆ ਰਹੀਆਂ ਨੇ ਤਾਂ ਉਹ ਬਹੁਤ ਜ਼ਿਆਦਾ ਕਨਫਿਊਜ਼ ਨੇ। ਹੁਣ ਨਿਕੋਲ ਦੀ ਗੱਲ ਕਰੀਏ, ਨਿਕੋਲ ਤਾਂ ਉਹ ਇਮੀਗ੍ਰੇਸ਼ਨ ਦੇ ਵਕੀਲ ਨੇ। ਉਹ ਕਹਿੰਦੇ ਮੈਂ ਇਹਨਾਂ ਗੱਲਾਂ ਨੂੰ ਸਮਝਦੀ ਹਾਂ ਲੇਕਿਨ ਸਾਰੀ ਦੁਨੀਆ ਇਹਨਾਂ ਗੱਲਾਂ ਨੂੰ ਨਹੀਂ ਸਮਝਦੀ ਹੈਗੀ। ਔਰ ਕਹਿੰਦੇ ਮੈਂ ਜਦੋਂ ਆਪਣੇ ਵਾਸਤੇ ਇਹ ਜਿਹੜਾ ਨੋਟਿਸ ਵੇਖਿਆ, ਕਹਿੰਦੇ ਰੇਂਜ ਆਫ ਇਮੋਸ਼ਨ ਸੀ। ਮੈਨੂੰ ਪਹਿਲਾਂ ਤਾਂ ਹੈਰਾਨੀ ਵੀ ਹੋਈ, ਮੈਨੂੰ ਹਾਸਾ ਵੀ ਆਇਆ, ਮੈਨੂੰ ਡਰ ਵੀ ਲੱਗਿਆ, ਮੇਰੀ ਸਮਝ ਤੋਂ ਇਹ ਬਿਲਕੁਲ ਬਾਹਰ ਸੀ ਵੀ ਹੋ ਕੀ ਰਿਹਾ। ਕਹਿੰਦੇ ਪਰ ਮੈਂ ਲੋਕਾਂ ਨੂੰ ਜ਼ਰੂਰ ਦੱਸਣਾ ਚਾਹੁੰਦੀ ਹਾਂ ਕਿ ਜੇ ਤੁਹਾਨੂੰ ਵੀ ਐਜ਼ ਅ ਇਮੀਗ੍ਰੇਸ਼ਨ ਜਿਹੜਾ ਚਿੱਠੀ ਆਈ ਹੈਗੀ, ਜੇ ਤੁਸੀਂ ਸਿਟੀਜ਼ਨ ਹੋ ਜਾਂ ਤੁਸੀਂ ਗ੍ਰੀਨ ਕਾਰਡ ਹੋਲਡਰ ਹੋ ਤਾਂ ਤੁਸੀਂ ਡਰੋ ਨਾ, ਤੁਸੀਂ ਇਮੀਗ੍ਰੇਸ਼ਨ ਐਕਸਪਰਟਸ ਤੋਂ ਸਲਾਹ ਲਓ। ਪਰ ਹੁਣ ਨਿਕੋਲ ਮੈਕਰੋਨੀ ਅਟਰਨੀ ਜਿਹੜੀ ਹੈ ਉਹ ਇਮੀਗ੍ਰੇਸ਼ਨ ਦੇ, ਉਹਨਾਂ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ। ਉਹ ਕਹਿੰਦੇ ਵੀ ਜੇ ਤੁਹਾਨੂੰ ਅਜਿਹੀ ਕੋਈ ਚਿੱਠੀ ਆਉਂਦੀ ਹੈ ਤੇ ਤੁਸੀਂ ਅਮਰੀਕਾ ਦੇ ਸਿਟੀਜ਼ਨ ਹੋ ਜਾਂ ਗ੍ਰੀਨ ਕਾਰਡ ਹੋਲਡਰ ਹੋ, ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈਗੀ ਕਿਉਂਕਿ ਤੁਹਾਡੇ ਤੇ ਪੈਰੋਲ ਇਹ ਕੰਮ ਨਹੀਂ ਕਰਦਾ। ਪੈਰੋਲ ਜਿਹੜਾ ਹੈ ਉਹਦਾ ਮਤਲਬ ਹੁੰਦਾ ਹੈ ਕਿ ਤੁਹਾਨੂੰ ਅਮਰੀਕਨ ਸਰਕਾਰ ਨੇ ਅਮਰੀਕਾ ਦੇ ਵਿੱਚ ਆਉਣ ਵਾਸਤੇ, ਐਂਟਰੀ ਕਰਨ ਵਾਸਤੇ ਤੁਹਾਨੂੰ ਇਜਾਜ਼ਤ ਦਿੱਤੀ ਹੈ। ਪਰ ਜੇ ਤੁਸੀਂ ਬਾਈ ਬਰਥ ਅਮਰੀਕਾ ਦੇ ਸਿਟੀਜ਼ਨ ਹੋ, ਪੈਰੋਲ ਤੁਹਾਨੂੰ ਨਹੀਂ ਦਿੱਤੀ ਜਾ ਸਕਦੀ ਹੈਗੀ। ਸੋ ਤੁਸੀਂ ਆਲਰੇਡੀ ਇੱਥੇ ਰਹਿੰਦੇ ਹੋ, ਖੈਰ, ਇੱਕ ਸ਼ਿਕਾਗੋ ਦੇ ਅਟਾਰਨੀ ਕ੍ਰਿਸਟਨ ਹੈਰਿਸ ਹੈ, ਉਹਨਾਂ ਨੇ ਵੀ ਨਾਲ ਸਲਾਹ ਇਹ ਦਿੱਤੀ ਹੈਗੀ ਹੈ। ਉਹ ਕਹਿੰਦੇ ਜੀ, ਪਰ ਮੈਂ ਇਹ ਜ਼ਰੂਰ ਕਹਿਣਾ ਚਾਹੂੰਗੀ ਵੀ ਤੁਸੀਂ ਆਪਣੇ ਡਾਕੂਮੈਂਟ ਆਪਦੇ ਕੋਲੇ ਰੱਖੋ। ਤੁਸੀਂ ਆਪਣਾ ਪਾਸਪੋਰਟ ਜਿਹੜਾ ਹੈ, ਯੂਐਸ ਪਾਸਪੋਰਟ ਆਪਣੇ ਕੋਲੇ ਰੱਖੋ। ਤੁਸੀਂ ਘੱਟੋ ਘੱਟ ਜੇ ਤੁਹਾਡੇ ਕੋਲ ਬਰਥ ਸਰਟੀਫਿਕੇਟ ਹੈ, ਉਹ ਰੱਖੋ। ਮੰਨ ਲਓ ਕਿ ਕਿਤੇ ਇਮੀਗ੍ਰੇਸ਼ਨ ਦੀ ਰੇਡ ਪੈ ਰਹੀ ਹੈ, ਉੱਥੇ ਬਹੁਤ ਸਾਰੇ ਇਲੀਗਲ ਲੋਕ ਨੇ, ਉਹਨਾਂ ਦੇ ਵਿੱਚ ਤੁਹਾਨੂੰ ਫੜਿਆ ਨਾ ਜਾ ਸਕੇ, ਤੁਸੀਂ ਆਪਣੇ ਆਪ ਨੂੰ ਪ੍ਰੂਵ ਕਰਨ ਦੇ ਵਾਸਤੇ, ਅਥਾਰਟੀਜ਼ ਨੂੰ ਦਿਖਾਉਣ ਦੇ ਵਾਸਤੇ ਤੁਹਾਡੇ ਕੋਲੇ ਡਾਕੂਮੈਂਟਸ ਹੋਣੇ ਚਾਹੀਦੇ ਨੇ।